ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਜਣੇ ਬਹੁਤ ਹੀ ਵਧੀਆ ਹੋਵੋਗੇ ਤੇ ਤੁਹਾਡਾ welcome ਕਰਦੇ ਹਾਂ ਜੀ ਸਾਡੇ YouTube channel ਤੇ। ਤੇ ਅੱਜ ਦਾ ਵਲੌਗ ਅਸੀਂ ਸ਼ੂਟ ਕਰ ਰਹੇ ਹਾਂ ਜੀ। ਅੱਜ ਮੇਰਾ ਮੇਕਅਪ ਹੈ, ਕਿਸੇ ਆਪਾਂ ਸਲੂਨ 'ਚ ਜਾਵਾਂਗੇ, ਸਰਹੰਦ ਹੀ ਸਲੂਨ ਹੈ ਤੇ ਆਪਾਂ ਹੁਣ ਚੱਲਦੇ ਹਾਂ। ਤੇ ਬਸ ਉਹਨਾਂ ਨੇ ਦਸ ਵਜੇ ਬੁਲਾਇਆ ਸੀਗਾ, ਬਟ ਆਪਾਂ ਮੈਨੂੰ ਲੱਗਦਾ ਲੇਟ ਹੋ ਜਾਣਾ ਥੋੜ੍ਹਾ ਜਿਹਾ। ਤੇ ਹੁਣ ਤਾਂ ਸਾਢੇ ਨੌ ਤਾਂ ਹੁਣੀ ਹੋ ਗਏ ਤੇ ਆਪਾਂ ਰੈਡੀ ਹੁੰਦੇ ਹਾਂ। ਹੁਣ ਮੈਂ ਤੁਹਾਨੂੰ ਸੂਟ ਵੀ ਦਿਖਾਉਂਗੀ, ਹਰਸ਼ ਦੀ ਵੀ ਆਊਟਫਿਟ ਦਿਖਾਉਂਗੀ ਜਿਹੜੀ ਉਹਨਾਂ ਨੇ ਵੀਅਰ ਕਰਨੀ ਆ। ਤੇ ਉਹਨਾਂ ਨੇ ਸਾਡੀ ਇੰਸਟਾ ਤੋਂ ਪਿਕ ਕਹਿੰਦੇ ਵੀ ਆਹੀ ਉਹਨਾਂ ਨੇ ਸੈਂਡ ਕੀਤੀ ਸੀ, ਕਹਿੰਦੇ ਤੁਸੀਂ ਆਹ ਵਾਲਾ ਸੂਟ ਵੀਅਰ ਕਰਿਓ, ਤੁਹਾਡੇ ਮਤਲਬ ਵਧੀਆ ਲੱਗਦਾ, ਇਹਦੇ ਵਿੱਚ ਮੇਕਅਪ ਕਰਾਂਗੇ। ਤੇ ਹੁਣ ਆਪਾਂ ਚੱਲਦੇ ਹਾਂ ਸਲੂਨ ਦੇ ਵਿੱਚ ਤੇ ਆਪਣਾ ਮੇਕਅਪ ਕਰਵਾਉਂਦੇ ਹਾਂ। ਤੇ ਗਾਇਜ਼, ਸਾਡੇ ਵਲੌਗ ਦੇ ਨਾਲ ਜੁੜੇ ਰਹੋ, ਸਾਡੇ ਵਲੌਗ ਦੇ ਨਾਲ ਜੁੜੇ ਰਹੋ, ਐਂਡ ਤੱਕ ਜ਼ਰੂਰ ਦੇਖਿਓ। ਤੇ ਜੇ ਵਲੌਗ ਵਧੀਆ ਲੱਗਿਆ ਤਾਂ ਸਬਸਕ੍ਰਾਈਬ, ਲਾਈਕ, ਕਮੈਂਟ ਉਹ ਤਾਂ ਤੁਹਾਨੂੰ ਪਤਾ ਹੀ ਹੈ, ਜ਼ਰੂਰ ਕਰਿਓ। ਤੇ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਯਾਰ, ਕਰ ਲਓ, ਜਲਦੀ ਕਰ ਲਓ। ਤੇ ਜਿਨ੍ਹਾਂ ਨੇ ਕੀਤਾ ਉਹਨਾਂ ਲਈ ਦਿਲੋਂ ਧੰਨਵਾਦ ਆ। ਤੇ ਬਸ ਹੁਣ ਮੈਂ ਵੀ ਫਰੈਸ਼ ਹੋਣ ਲੱਗੀ ਹਾਂ ਯਾਰ, ਮੈਂ ਫਰੈਸ਼ ਨਹੀਂ ਹੋਈ ਹੈਗੀ। ਤੇ ਹੁਣ ਮੈਂ ਤੁਹਾਨੂੰ ਸੂਟ ਦਿਖਾਉਂਦੀ ਹਾਂ ਮੈਂ ਕਿਹੜਾ ਵੀਅਰ ਕਰਨਾ। ਤੇ ਆਪਾਂ ਫਰੈਸ਼ ਹੁੰਦੇ ਹਾਂ ਤੇ ਜਲਦੀ ਜਲਦੀ ਜਾਂਦੇ ਹਾਂ ਆਪਾਂ ਸਲੂਨ ਦੇ ਵਿੱਚ। ਆਹ ਵਾਲਾ ਸੂਟ ਵੀਅਰ ਕਰਾਂਗੇ, ਇਹਦੇ ਨਾਲ ਦਾ ਦੁਪੱਟਾ ਹੈ। ਤੇ ਹੁਣ ਆਪਾਂ ਰੈਡੀ ਹੁੰਦੇ ਹਾਂ। ਤੁਹਾਨੂੰ ਮੌਸਮ ਵੀ ਦਿਖਾ ਦਿੰਦੇ ਹਾਂ। ਅੱਜ ਮੌਸਮ ਬਹੁਤ ਹੀ ਵਧੀਆ, ਧੁੱਪ ਬਹੁਤ ਹੈ, ਪਰ ਤੁਹਾਨੂੰ ਦਿਖਾਉਂਦੀ। ਤੁਸੀਂ ਦੇਖ ਸਕਦੇ ਹੋ ਕਿੰਨੀ ਤੇਜ਼ ਧੁੱਪ ਹੈ। ਸੋ ਗਾਇਸ, ਬਹੁਤ ਤੇਜ਼ ਧੁੱਪ ਹੈ ਤੇ ਆਪਾਂ ਚੱਲਦੇ ਹਾਂ। ਆਪਾਂ ਹੋ ਚੁੱਕੇ ਸੀਗੇ ਰੈਡੀ ਤੇ ਆਪਾਂ ਹੁਣ ਚੱਲਦੇ ਹਾਂ ਸਲੂਨ ਦੇ ਵਿੱਚ। ਤੇ ਮੈਂ ਤਾਂ ਬਸ ਕੁਛ ਨਹੀਂ ਕੀਤਾ, ਸਿਰਫ ਲਿਪਸਟਿਕ ਐਂਡ ਮੋਇਸਚਰਾਈਜ਼ਰ he apply ਕੀਤਾ। ਤੇ ਹਰਸ਼ ਵੀ ਰੈਡੀ ਹੋ ਗਏ ਸੀਗੇ। ਹੈਲੋ ਕਰ ਦਿਓ। ਆਪਾਂ ਮਿਲਦੇ ਹਾਂ ਤੁਹਾਨੂੰ ਸਲੂਨ ਵਿੱਚ ਜਾ ਕੇ। ਪਹੁੰਚ ਗਏ ਸੀਗੇ ਸਲੂਨ ਦੇ ਵਿੱਚ ਤੇ ਆਪਾਂ ਐਂਟਰੀ ਕਰਦੇ ਹਾਂ। ਸਤਿ ਸ਼੍ਰੀ ਅਕਾਲ। ਕਿੱਥੇ ਹੈ ਸਰ?
ਹਾਂਜੀ, ਬੈਠੋ ਤੁਸੀਂ।
ਚਲੋ ਵਧੀਆ ਸ਼ੁਰੂ ਸ਼ੁਰੂਆਤ ਕਰਦੇ ਤਾਂ ਹੀ ਕੁਝ ਬਣਦਾ।
ਮੇਕਅਪ ਹੋਣ ਲੱਗਿਆ ਆਪਣਾ ਸਟਾਰਟ।
ਤੇ ਚਲੋ ਹੁਣ ਮੇਰਾ ਮੇਕਅਪ ਸਟਾਰਟ ਹੋਣ ਲੱਗਿਆ ਤੇ ਦੇਖਦੇ ਹਾਂ ਕਿਵੇਂ ਦਾ ਹੋਊਗਾ। ਤੇ ਇੱਧਰ ਆ ਖੜ੍ਹੇ ਆ, ਇਹਨਾਂ ਕੋਈ ਕੰਮ ਨਹੀਂ ਹੈਗਾ, ਵਿਹਲੇ ਖੜ੍ਹੇ ਆ, ਤੁਸੀਂ ਬੈਠ ਜਾਓ। ਤੇ ਹੁਣ ਆਪਾਂ
Makeup in progress. Makeup in progress.
ਹੂੰ।
ਮੇਕਅਪ ਕਰ ਰਹੇ ਸੀ ਤੇ ਲਾਈਟ ਭੱਜ ਗਈ ਹੈ। ਅੱਧਾ ਮੇਕਅਪ ਹੋਇਆ, ਤੁਸੀਂ ਦੇਖ ਸਕਦੇ ਹੋ। ਉਹ ਉੱਥੇ ਖੜੇ ਆ ਤੇ ਇੱਧਰ ਮੈਮ ਵੀ ਖੜੇ ਆ। ਲਾਈਟ ਭੱਜ ਗਈ ਹੈ, ਸਾਰੇ ਦੇਖ ਰਹੇ ਆ। ਤੇ ਲਾਈਟ ਆਊਗੀ ਫਿਰ ਆਪਾਂ ਮੇਕਅਪ ਕੰਟੀਨਿਊ ਕਰਦੇ ਹਾਂ।
ਬੋਲੋ।
ਭੁੱਖ ਪੈ ਗਈ ਸੀ।
ਕਿਵੇਂ?
ਉਹ ਕਹਿਣਗੇ ਮੈਂ ਹੁਣੇ ਲਿਪਸਟਿਕ ਲਾ ਕੇ ਗਈ ਹਾਂ, ਤੁਸੀਂ ਸਾਰੇ ਖਾ ਖਾ ਕੇ ਖਰਾਬ ਕਰ ਲਈ। ਨਹੀਂ ਨਹੀਂ, ਤੁਸੀਂ ਖਾਓ।
ਬੋਲੋ ਮੰਮੀ। ਇਹ ਲਾਈਟ ਜੀ ਐ ਹੋ ਰਹੀ ਹੈ।
ਪੇਟ ਪੂਜਾ ਕੇ ਖਾਂਦੇ। ਇਹਨਾਂ ਨੂੰ ਕਹਿੰਦੇ ਸੀ, ਕਹਿੰਦੇ ਵੀ ਮੇਕਅਪ ਸਿੱਖ ਲਿਓ ਵੀ ਮੇਰੇ ਕਰਦੇ ਹੋ। ਐਵੇਂ ਐਵੇਂ ਮੌਜ ਆ ਨਾ, ਹਸਬੈਂਡ ਹੁੰਦਾ ਹੋਵੇ।
ਵਧੀਆ ਹੋ ਗਿਆ।
ਇਹ ਵੀ ਸਿੱਖ ਲਓ, ਤੁਸੀਂ ਮੇਕਅਪ ਸਿੱਖ ਲਓ।
ਤੁਸੀਂ ਸਿੱਖ ਲਓ।
ਤੁਸੀਂ ਸਿੱਖੋ।
ਤਿੰਨ ਮਹੀਨੇ ਲੱਗਣੇ ਨੇ। ਨਾਲੇ ਬਾਹਰ ਬੂਹਰ ਵਧੀਆ। ਬਾਹਰ ਜਾਣਾ।
ਤੁਸੀਂ ਸਿੱਖ ਲਓ, ਸਭ ਤੁਹਾਨੂੰ ਕਹਿੰਦੇ ਸੀਗੇ, ਪਰ ਜਿਵੇਂ ਕਿਤੇ ਵਿਆਹ ਜਾਣਾ ਹੋਊਗਾ, ਤੁਸੀਂ ਮੇਰੇ ਮੇਕਅਪ ਕਰ।
ਮੈਂ ਤਾਂ ਅੱਜ ਹੀ ਸਿੱਖ ਜੂੰਗਾ। ਠੀਕ।
ਯਾਰ, ਲਾਈਟ ਫੇਰ ਭੱਜ ਗਈ ਹੈ। ਹਜੇ ਥੋੜ੍ਹਾ ਜਿਹਾ ਮੇਕਅਪ ਰਹਿੰਦਾ ਸੀਗਾ ਤੇ ਚਲੋ ਕੋਈ ਗੱਲ ਨਹੀਂ। ਤੇ ਬਾਹਰ ਧੁੱਪ ਵੀ ਬਹੁਤ ਹੈ। ਹੈਲੋ ਜੀ। ਨਹੀਂ, ਤੁਸੀਂ ਦਿਖ ਰਹੇ ਹੋ।
ਇਹਨਾਂ ਦਾ ਡਰ, ਤੇਰਾ ਤਾਂ ਅੱਧੀ ਅੱਖ ਵਾਲੀ ਹੋ ਜਾਣੀ ਭੈਣੇ, ਤੇਰਾ ਨੇਲ ਵੀ ਅੱਧਾ ਹੀ ਹੋਇਆ ਸੀਗਾ। ਤੂੰ ਹਰ ਵਾਰ ਰਹਿ ਜਾਂਦੀ ਹੋ।
ਆ ਮੈਂ ਮਾਂ ਕਰ ਹਾਂ।
ਮੈਂ ਕਹਿਣਾ ਤਾਂ ਮੇਰੇ ਅੰਗੇਜਮੈਂਟ ਵਾਲਾ ਗਾਉਨ।
ਦੱਸੋ ਮੇਰਾ ਮੇਕਅਪ ਕਿੱਦਾਂ ਦਾ ਹੋਇਆ? ਹਰਸ਼ ਨੇ ਤਾਂ ਮੇਰੀ ਬੇਇੱਜ਼ਤੀ ਕਰਤੀ ਪਹਿਲੇ ਮੇਕਅਪ ਦੇਖ ਕੇ। ਕਿਵੇਂ ਹੋਇਆ ਮੇਰਾ ਮੇਕਅਪ? ਮੇਕਅਪ ਕਿਵੇਂ ਹੋਇਆ? ਇੱਧਰਲੇ ਸਲੂਨ 'ਚ ਤਾਂ ਲਾਈਟ ਚਲੇ ਗਈ ਤੇ ਫਿਰ ਉਹ ਕਹਿੰਦੇ ਅਮਲੋਹ ਚੱਲਦੇ ਆ ਦੂਜੇ ਸਲੂਨ ਦੇ ਵਿੱਚ, ਤੇ ਹੁਣ ਆਪਾਂ ਚੱਲਦੇ ਹਾਂ ਯਾਰ, ਸਰਹੰਦ ਤੋਂ ਅਮਲੋਹ ਜਾਣਾ ਪੈਣਾ ਇੱਕ ਲਾਈਟ ਦੇ ਲਈ। ਕਿੰਨੀ ਧੁੱਪ ਆ, ਇੱਕ ਲਾਈਟ ਦੇ ਵਾਸਤੇ ਅਮਲੋਹ ਤੋਂ ਜਾਣਾ ਪੈਣਾ।
ਤੇਰਾ ਮੇਕਅਪ ਖਰਾਬ ਹੋ ਜਾਊਗਾ।
ਮੇਕਅਪ ਨਾ ਮੇਰਾ ਮੈਲਟ ਹੋ ਜਾਵੇ, ਮੇਰਾ ਮੇਕਅਪ ਨਾ ਮੈਲਟ ਹੋ ਜਾਵੇ।
ਹੈਂ?
ਫਿਰ ਧੁੱਪ 'ਚ ਮੈਂ ਕਿੰਨੀ ਸੋਹਣੀ ਲੱਗ ਰਹੀ ਹਾਂ। You can see.
ਰੋਸ਼ਨੀ ਪੈਂਦੀ ਆ ਨਾ, ਫਿਰ ਹੋਰ ਵਧੀਆ ਲੱਗਦਾ।
ਮੈਂ ਆਪਣੀ ਫਰੈਂਡ ਨੂੰ ਮਿਲੂੰਗੀ ਆਹੀ ਬਹਾਨੇ।
ਰਿੰਗ ਲਾਈਟ ਵੀ ਆ ਗਈ, ਰਿੰਗ ਲਾਈਟ।
ਸਾਰਾ ਕੁਝ ਆ ਰਿਹਾ, ਰਿੰਗ ਲਾਈਟ ਕੀ ਤਾਮਾ ਜਾਮਾ ਸਾਰਾ ਕੁਝ ਆ ਰਿਹਾ। ਰੇ ਕਿੰਨਾ ਕਰ ਰਹੇ ਆ ਯਾਰ ਹਨਾ, ਇੱਕ ਮੇਕਅਪ ਵਾਸਤੇ ਇੰਨੀ ਦੂਰ ਜਾਣਾ ਪੈਣਾ।
ਆਹ ਸਲੂਨ ਦਿਖਾ ਦਿਓ।
ਤੇ ਆਹ ਸਲੂਨ ਹੈ ਕ੍ਰੀਏਟਿਵ ਜ਼ੋਨ ਸਲੂਨ, ਬਹੁਤ ਹੀ ਵਧੀਆ ਸਲੂਨ ਹੈ।
ਅਸੀਂ ਉਰੇ ਆਏ।
ਇਹਨਾਂ ਦਾ ਮੇਕਅਪ ਬਹੁਤ ਹੀ ਵਧੀਆ ਹੈ, ਤੁਸੀਂ ਦੇਖ ਸਕਦੇ ਹੋ। ਅਹ ਮੇਰਾ
ਪਰ ਸ਼ੂਟ ਉੱਥੇ ਜ਼ਿਆਦਾ ਅੱਛਾ ਹੋਊਗਾ ਵੈਸੇ, ਮੈਂ ਤੁਹਾਨੂੰ ਪਹਿਲੇ ਹੀ ਕਹਿੰਦਾ ਹਾਂ ਉੱਥੇ।
ਅੱਛਾ ਜੀ, ਹਾਂਜੀ ਹਾਂਜੀ। ਵੈਸੇ ਆ ਹੀ ਜਾਣਾ ਸੀ ਅਸੀਂ ਇੱਥੇ, ਪਰ ਥੋੜਾ ਜਿਹਾ।
ਨਹੀਂ ਨਹੀਂ, ਵਧੀਆ, ਬਹੁਤ ਵਧੀਆ ਵੀਡੀਓਜ਼ ਹੁੰਦੀਆਂ ਨੇ ਤੁਹਾਡੀ, ਬਸ ਲੱਗੇ ਰਹੋ ਵਧੀਆ। ਇਹ ਨਾਰਮਲ ਇੱਦਾਂ ਸਟਾਰਟਿੰਗ ਹੁੰਦੀ ਹੈ, ਇਸ ਤੋਂ ਬਾਅਦ ਲਾ ਲਓ ਕਿੱਥੇ ਕਿੱਥੇ ਪਹੁੰਚੇ ਹੋਏ ਨੇ।
ਹਾਂਜੀ ਹਾਂਜੀ, ਸਹੀ ਗੱਲ ਹੈ।
ਹੂੰ।
ਪਹਿਲਾਂ ਪਹਿਲਾਂ ਤਾਂ ਇੰਨੇ ਕਿ ਵਿਊ ਲਾਈਕ
ਹੁਣ ਮੈਂ ਥੋੜਾ ਜਿਹਾ ਉਹ ਹੋ ਗਿਆ ਸੀ ਹਸਪੀਟਲ ਜਾਣ ਕਰਕੇ, ਫਿਰ ਮੇਰੇ ਤੋਂ ਪਈਆਂ ਹੀ ਨਹੀਂ ਵੀਡੀਓ।
ਉਹ ਵੀ ਪਾ ਦੇਣੀ ਸੀ, ਹਸਪੀਟਲ ਵਾਲੀ ਆ ਜਾਂਦੀਆਂ ਨੇ ਹਨਾ, ਹਸਪੀਟਲ ਵਾਲੀ ਪਾ ਦੇਣੀ ਸੀਗੀ, ਬਹੁਤ ਵਧੀਆ।
ਨਹੀਂ, ਅਸੀਂ ਰੈਗੂਲਰ ਪਾਈ ਜਾਂਦੇ ਹਾਂ। ਹਾਂ ਜੀ, ਉਹਦਾ ਚੱਲਦੀ ਹੈ। ਫਿਰ ਫਿਰ ਉਹ ਪੁੱਛਦੇ ਆ ਆਪਾਂ ਨੂੰ, ਵੱਧ ਵਿਊ ਆਉਂਦੇ ਆ।
ਇਹ ਕੰਮ ਤੇ ਕਰਨਾ ਆਪਾਂ। ਹੂੰ।
ਲੋਕ ਪੁੱਛਦੇ ਆ ਵੀ ਆ ਕੀ ਹੋ
ਹਾਂ,
ਬਸ
ਗਿਆ ਐਵੇਂ।
ਇੱਕ ਅਸੀਂ ਪਾਈ ਸੀ, ਉਹਨੂੰ ਬਹੁਤ ਆਏ ਸੀ ਨਾ।
ਬਸ ਬਸ।
ਮੈਂ ਐਡਮਿਟ ਹੋ ਗਈ ਸੀ, ਮੇਰਾ ਨਾ ਆਪਰੇਸ਼ਨ ਹੋਇਆ ਸੀਗਾ।
ਓਕੇ।
ਮੇਰੇ ਬਹੁਤ ਕਮੈਂਟ ਆਏ ਸੀ ਵੀ ਐਵੇਂ ਬਸ ਚੜ ਜਾਂਦੀ ਹੈ ਵੀਡੀਓ ਇੱਦਾਂ।
ਹੂੰ। ਨਹੀਂ, ਥੰਬਨੇਲ ਨਾ ਜਿੱਦਾਂ ਪਾ- ਪਾਉਂਦੇ ਆ, ਤੁਸੀਂ ਦੇਖੋ ਜਿਹੜੇ ਚੜੇ ਹੋਏ ਨੇ, ਉਹ ਨੋਰਮਲ ਘੁੰਮਣ ਗਏ, ਹਲਕੀ ਜਿਹੀ ਖਰੋਚ ਲੱਗ ਗਈ, ਮੇਰੇ ਬਾਈਕ ਐਕਸੀਡੈਂਟ ਹੋ ਗਿਆ, ਮਰਤੇ ਮਰਤੇ ਬਚ ਗਏ, ਬਸ ਐਵੇਂ ਐਵੇਂ ਪਾ
ਹਾਂ, ਸਹੀ ਗੱਲ ਆ ਉਹ। ਹਾਂਜੀ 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 ਹਾਂਜੀ,
ਬਸ
ਦੇਣਗੇ।
ਸਹੀ ਗੱਲ।
ਕੋਈ ਲਾਈਨ ਲਿਖ ਦੋ ਉੱਤੇ, ਲੋਕਾਂ ਨੇ ਜਦੀ ਵਿਊ ਕਰ ਦੇਣਾ।
ਹਾਂ।
ਇਹ ਮਤਲਬ ਸਟਾਰਟਿੰਗ ਜਿੱਦਾਂ ਸਟਾਰਟਿੰਗ 'ਚ ਮਤਲਬ ਐਵੇਂ ਆ ਥੋੜਾ ਜਿਹਾ ਉਹ ਹੁੰਦਾ।
ਖੋਲਿਆ ਸੀਗਾ ਚਲੋ ਜੇ ਉਸ ਤੋਂ ਬਾਅਦ ਸਰਹੰਦ ਕੀਤਾ, ਹੁਣ ਸਰਹੰਦ ਤੋਂ ਬਾਅਦ ਅਮਲੋਹ ਹੈ, ਹੁਣ ਇੱਕ ਰਾਜਪੁਰ ਚੱਲ ਰਹੀ ਹੈ ਗੱਲ ਸਲੂਨ ਵਾਲਿਆਂ ਨੂੰ। ਬੈਠੇ ਬੈਠੇ ਆਪਾਂ ਨੂੰ ਆਉਂਦੇ, ਹੁਣ ਆਪਾਂ ਕਿਉਂ।
ਬੋਲੋ, ਪਾਣੀ ਕੀ ਪੀ ਕੇ ਕਿਵੇਂ ਲੱਗ ਰਿਹਾ? ਆ ਵੀਰੇ ਹੁਣੀ ਨੇ ਮੈਂ ਕਰਨਗੇ ਨਵੇਂ ਸਲੂਨ 'ਚ ਮੇਕਅਪ। ਕੀ ਕੀ ਰਹਿੰਦਾ? ਹਾਂ, ਕੀ ਕੀ ਰਹਿੰਦਾ ਹੁਣ?
ਬਸ ਹੇਅਰ ਦਾ ਹੀ ਰਹਿੰਦਾ।
ਹੂੰ।
ਹੇਅਰ ਦਾ ਥੋੜਾ ਟੱਚ ਅਪ ਰਹਿੰਦਾ ਮੇਰੇ ਮੇਕਅਪ ਦਾ।
ਠੀਕ। ਠੀਕ।
ਬਹੁਤ ਵਧੀਆ ਲੱਗਿਆ ਮੈਨੂੰ ਮੇਕਅਪ।
ਹਾਂ, ਵੀਡੀਓ 'ਚ ਦਿਖ ਰਿਹਾ।
ਤੁਸੀਂ ਵੀ ਜ਼ਰੂਰ ਆਇਓ। ਇਹਨਾਂ ਦਾ ਸਰਹੰਦ ਮੇਕਅਪ ਸਲੂਨ ਆ ਤੇ ਅਮਲੋਹ ਦੇ ਵਿੱਚ।
ਅਮਲੋ। ਹੂੰ, ਉਹ ਲਿਖਿਆ ਵਾ ਨਾਮ।
ਸਿੱਧਾ ਕਰ
ਇੱਧਰ ਕੰਮ ਲਾਏ ਹੋਏ ਆ,
ਆਹ ਕਿੱਥੇ ਪਏ ਨੇ?
ਇਹੀ ਵੱਜੂਗਾ ਸੁੱਕਾ। ਪਰ ਪਾਣੀ ਦਾ ਮਾਰ, ਪਾਣੀ ਮਾਰ।
ਇੱਧਰ ਲਾਈਟ ਫੜ ਕੇ ਖੜਾਏ ਹੋਏ ਆ।
ਮੈਂ ਮਾਰਾ ਹੁਣੇ ਹੋਰ।
ਤੁਹਾਨੂੰ ਲਾਈਟ ਫੜਾਤੀ ਆ, ਫੜ ਕੇ ਖੜੇ ਰਹੋ। ਤੇ ਆਪਾਂ ਕਰਦੇ ਹਾਂ ਸ਼ੂਟ। ਤੇ ਮੇਰਾ ਮੇਕਅਪ ਹੋ ਚੁੱਕਿਆ ਰਿਮੂਵ ਤੇ ਹੁਣ ਆਪਾਂ ਜਾਵਾਂਗੇ ਘਰੇ। ਯਾਰ ਗਰਮੀ ਵੀ ਬਹੁਤ ਹੈ ਬਾਹਰ ਤੇ ਭੁੱਖ ਉਹ ਤੋਂ ਵੀ ਵੱਧ ਲੱਗੀ ਹੋਈ ਆ। ਤੇ ਹੁਣ ਚਲੋ ਆਪਾਂ ਜਲਦੀ ਜਲਦੀ। ਤੇ ਹੁਣ ਆਪਾਂ ਮੇਕਅਪ ਰਿਮੂਵ ਕਰਕੇ, ਸ਼ੂਟ ਕਰਕੇ ਹੁਣ ਆਪਾਂ ਚੱਲਦੇ ਹਾਂ ਘਰੇ। ਤੇ
ਹੈਲੋ।
ਕਿਵੇਂ ਦਾ ਲੱਗਿਆ ਸ਼ੂਟ ਮੇਰਾ, ਮੇਕਅਪ ਕਿਵੇਂ ਸੀ?
ਵਧੀਆ, ਬਹੁਤ ਵਧੀਆ।
ਤੇ ਆਹ ਸਰ ਨੇ ਮੇਕਅਪ ਕੀਤਾ, ਬਹੁਤ ਵਧੀਆ ਕੀਤਾ ਸੀਗਾ। Thank you, ਬਹੁਤ ਵਧੀਆ ਲੱਗਿਆ, thank you sir.
ਠੀਕ ਲੱਗਿਆ ਜੀ ਤੁਹਾਨੂੰ ਮੇਕਅਪ? Thank you ਜੀ, thank you. ਕੋਈ ਗੱਲ ਨੀ, ਜਦੋਂ ਵੀ ਤੁਹਾਡਾ ਗੇੜਾ ਲੱਗਿਆ ਕਰੇ ਹਨਾ, ਜ਼ਰੂਰ ਆਇਆ ਕਰੋ।
ਹਾਂਜੀ ਹਾਂਜੀ ਹਾਂਜੀ
ਤੁਸੀਂ ਸੋਹ- ਬਹੁਤ ਸੋਹਣੇ ਲੱਗ ਰਹੇ ਸੀਗੇ ਮੇਕਅਪ ਦੇ ਵਿੱਚ।
ਹਾਂਜੀ ਹਾਂਜੀ ਮੈਨੂੰ ਵੀ ਪਰਸਨਲੀ ਬਹੁਤ ਸੋਹਣਾ ਲੱਗਿਆ ਸੀਗਾ ਮੇਕਅਪ।
ਹਾਂਜੀ ਹਾਂਜੀ, ਨੈਚੁਰਲ ਲੁੱਕ ਸੀਗੀ ਨਾ, ਨੈਚੁਰਲ ਲੁੱਕ ਕਰੀ ਆਪਾਂ ਹਨਾ।
ਹਾਂਜੀ ਬਿਲਕੁਲ।
ਵੀ ਆਪਾਂ ਹੁਣ ਕੀ ਖਾਈਏ ਨਾਰਮਲ ਜਿਹਾ?
ਹਾਂਜੀ।
ਨਹੀਂ ਸਰ,
ਨਹੀਂ ਨਹੀਂ, ਕੁਛ ਤਾਂ ਖਾਈਏ, ਉਹ ਤਾਂ ਭੁੱਖ ਤਾਂ ਮੈਨੂੰ ਵੀ ਲੱਗੀ ਪਈ ਹੈ।
ਨਾ ਜੀ।
ਬਸ ਘਰੇ ਚੱਲਦੇ ਹਾਂ।
ਨਹੀਂ ਨਹੀਂ, ਘਰੇ ਤਾਂ ਜਾਣਾ। ਜਿਹੜੀ ਜਿਹੜੀ ਸੂਟ ਕਰਦੀ ਹੋਵੇ ਥੋੜੀ ਥੋੜੀ ਖਾ ਲੈਂਦੇ ਹਾਂ।
ਕੋਈ ਸਾਰਾ ਕੁਝ ਹੀ ਬੰਦ ਕੀਤਾ, ਦੁੱਧ ਤੋਂ ਲੈ ਕੇ।
ਤੇ ਅਸੀਂ ਪਹੁੰਚ ਗਏ ਸੀਗੇ ਘਰੇ ਤੇ ਅਸੀਂ ਵਲੌਗ ਸ਼ੂਟ ਕਰ ਰਹੇ ਹਾਂ ਸਾਢੇ ਸੱਤ ਵਜੇ ਸ਼ਾਮ ਦੇ, ਕਿਉਂਕਿ ਅਸੀਂ ਬਹੁਤ ਜ਼ਿਆਦਾ ਥੱਕੇ ਹੋਏ ਸੀਗੇ। ਅਸੀਂ ਤੁਹਾਨੂੰ ਪਤਾ ਹੀ ਹੈ ਜਿਵੇਂ ਸਾਰਾ ਦਿਨ ਕਿਤੇ ਲੱਗ ਜਾਵੇ ਹੈ ਨਾ, ਮੇਕਅਪ ਕਰਨਾ ਹੋਵੇ, ਮੇਕਅਪ ਨੂੰ ਥੋੜ੍ਹਾ ਜਿਹਾ ਸਿਰ ਜਿਹਾ ਚਕਰਾ ਜਾਂਦਾ, ਸ਼ੂਟ ਇੰਨਾ ਕਰਨਾ ਹੋਵੇ ਲਾਈਟਸ ਦੇ ਮੂਹਰੇ, ਤੁਹਾਨੂੰ ਪਤਾ ਹੀ ਆ। ਅਤੇ ਅਸੀਂ ਬਹੁਤ ਜ਼ਿਆਦਾ ਥੱਕ ਗਏ ਸੀ, ਸਾਡਾ ਸਿਰ ਬਹੁਤ ਦੁਖਦਾ ਸੀ ਮੇਰਾ ਅਤੇ ਹਰਸ਼ ਦਾ। ਸੋ ਉਸ ਤੋਂ ਬਾਅਦ ਘਰੇ ਪਹੁੰਚ ਗਏ ਅਸੀਂ, ਫਿਰ ਅਸੀਂ ਥੋੜ੍ਹੀ ਜਿਹੀ ਰੈਸਟ ਕੀਤੀ, ਅਸੀਂ ਸੋ ਗਏ ਸੀਗੇ ਅਤੇ ਅਸੀਂ ਸੱਤ ਵਜੇ ਉੱਠੇ ਸੀਗੇ। ਅਤੇ ਬਸ ਹੁਣ ਵੀ ਮੈਂ ਫਰੂਟ ਖਾਣ ਲੱਗੀ ਸੀਗੀ ਉੱਠ ਕੇ। ਮੈਨੂੰ ਨਾ ਲੱਗਦਾ ਮੈਨੂੰ ਰਾਤ ਨੂੰ ਨੀਂਦ ਆਊਗੀ ਅਤੇ ਬਹੁਤ ਥੱਕੇ ਹੋਏ ਸੀਗੇ। ਅਤੇ ਹੁਣ ਇੱਥੇ ਹੀ ਅਸੀਂ ਵਲੋਗ the and ਕਰਦੇ ਹਾਂ। ਜੇ ਵਲੋਗ ਵਧੀਆ ਲੱਗਿਆ ਹੋਊਗਾ ਤਾਂ ਸਬਸਕ੍ਰਾਈਬ ਕਰਨਾ, ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ। ਅਤੇ ਅਸੀਂ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੋਗ ਦੇ ਵਿੱਚ। ਅਸੀਂ ਵਲੋਗ ਲੈ ਕੇ ਆਉਂਦੇ ਰਹਾਂਗੇ ਰੈਗੂਲਰ, ਬਟ ਕਈ ਵਾਰੀ ਰੈਗੂਲਰ ਨਹੀਂ ਪਾ ਹੁੰਦੇ ਤਾਂ ਫਿਰ ਤੁਸੀਂ ਸਮਝ ਸਕਦੇ ਹੋ ਕਈ ਵਾਰੀ ਨਹੀਂ ਪਾ ਹੁੰਦੇ, ਸਿਚੁਏਸ਼ਨ ਇੱਦਾਂ ਦੀ ਹੁੰਦੀ ਹੈ ਕਈ ਵਾਰੀ ਕਈ ਵਾਰੀ ਆਪ ਭੁੱਲ ਜਾਂਦੇ ਹਾਂ ਅਸੀਂ। ਬਸ ਕੁਛ ਇੱਦਾਂ ਦਾ ਜਦੋਂ ਸਾਡਾ ਇੰਟਰਸਟ ਹੁੰਦਾ ਅਸੀਂ ਵਲੋਗ ਸ਼ੂਟ ਕਰਦੇ ਹਾਂ ਅਤੇ ਤੁਹਾਨੂੰ ਵਧੀਆ ਵਧੀਆ ਵੀਡੀਓ ਅੱਗੇ ਸ਼ੋਅ ਕਰਾਂਗੇ। ਅਤੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਓ ਅਤੇ ਤੁਹਾਨੂੰ ਸਾਡੇ ਨਵੇਂ ਨਵੇਂ ਜਿਹੜੀਆਂ ਵੀਡੀਓਜ਼ ਹੋਊਗੀ, ਫਿਰ ਸ਼ੋਰਟਸ ਹੋਣਗੇ, ਵਲੋਗ ਹੋਣਗੇ, ਤੁਹਾਡੇ ਸਾਹਮਣੇ ਆਪੇ ਆਉਂਦੇ ਰਹਿਣਗੇ YouTube 'ਤੇ। ਅਤੇ ਓਕੇ, ਬਾਏ ਬਾਏ।